ਫਿਰ ਜਦੋਂ ਮੈਂ ਗਾਹਕਾਂ ਘਰੇ ਜਾਣਾ ਸ਼ੁਰੂ ਕੀਤਾ, ਕਹਿੰਦੇ ਹਾਂ, ਸ਼ਰਮਾ ਜੀ ਕਹਿੰਦੇ ਹੁੰਦੇ ਸੀ ਮੇਰੀ ਕੁੜੀ ਮੋਟਰਸਾਈਕਲ ਚਲਾ ਲੈਂਦੀ, ਸਾਨੂੰ ਇਹ ਨਹੀਂ ਪਤਾ ਤੂੰ ਸਾਂਭ ਵੀ ਲੈਣਾ ਸ਼ਰਮਾ ਜੀ ਨੂੰ।
ਨੇ ਬੇਟਿਆਂ ਤੋਂ ਵੱਧ ਕੇ ਕੰਮ ਕੀਤਾ। ਸਾਡੇ ਕੋਲ ਵੀ ਨਹੀਂ ਆਪਣੀ ਲਾਈਫ ਵਿੱਚ ਇੰਨੀ ਪੇਰੈਂਟਸ ਦੀ ਸੇਵਾ ਹੋਈ ਜਿੰਨੀ ਮੇਰੀ ਬੇਟੀ ਨੇ ਮੇਰੀ ਸੇਵਾ ਕੀਤੀ।
ਜੀਨਸ ਪਾ ਕੇ ਧਾਰਾਂ ਕੱਢਦੀ, ਮੱਝਾਂ ਨੂੰ ਪੱਠੇ ਪਾਉਂਦੀ ਸ਼ਰਮਿਆਂ ਦੀ ਇਸ ਬਹਾਦਰ ਧੀ ਦੀਆਂ ਇਹ ਤਸਵੀਰਾਂ ਦੇਖੋ, ਜਿਸ ਨੂੰ ਦੇਖ ਕੇ ਅਜੋਕੇ ਵੇਲੇ ਦੀਆਂ ਸ਼ਹਿਰੀ ਕੁੜੀਆਂ ਮੂੰਹ 'ਚ ਉਂਗਲਾਂ ਲੈ ਸਕਦੀਆਂ ਨੇ। ਹੈਰਾਨ ਹੋਏ ਚਿਹਰੇ ਨੂੰ ਐਵੇਂ ਦੇਖਦੀਆਂ ਨੇ ਜਿਵੇਂ ਕਦੇ ਇੰਨੀ ਬਹਾਦਰ ਕੁੜੀ ਦੇਖੀ ਨਾ ਹੋਵੇ। ਪਹਿਲਾਂ ਜ਼ਰਾ ਇਸ ਕੁੜੀ ਦੀਆਂ ਜੀਨਸ ਦੀ ਪੈਂਟ ਪਾ ਕੇ ਧਾਰਾਂ ਚੋਣ ਅਤੇ ਮੱਝਾਂ ਨੂੰ ਪੱਠੇ ਪਾਉਣ ਤੋਂ ਲੈ ਕੇ ਘਰ ਘਰ ਦੁੱਧ ਪਾਉਣ ਜਾਂਦੀ ਦੀਆਂ ਇਹ ਤਸਵੀਰਾਂ ਦੇਖੋ। ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਕੁੜੀ ਕਿਉਂ ਸਵੇਰੇ 2 ਵਜੇ ਉੱਠਦੀ ਹੈ ਤੇ ਕਿਵੇਂ ਹਾਦਸੇ ਦਾ ਸ਼ਿਕਾਰ ਆਪਣੇ ਪਿਓ ਦੇ ਘਰ ਦੀ ਧੀ ਨਹੀਂ ਸਗੋਂ ਪੁੱਤ ਵਾਲਾ ਰੋਲ ਅਦਾ ਕਰ ਰਹੀ ਹੈ। ਹੋਰ ਤਾਂ ਹੋਰ ਦੁੱਧ ਪਾਉਣ ਲੱਗੀ ਆਪਣੀਆਂ ਹਮ ਉਮਰ ਕੁੜੀਆਂ ਨੂੰ ਚਹੇਡਾਂ ਵੀ ਪੂਰੀਆਂ ਕਰਦੀ ਹੈ ਅਤੇ ਚਾਈਂ ਚਾਈਂ ਆਪਣਾ ਕੰਮ ਪੂਰਾ ਕਰ ਰਹੀ ਹੈ। ਡੋਲ ਲੱਦੀ ਜਾ ਰਹੀ ਇਸ ਕੁੜੀ ਦਾ ਨਾਂ ਸਨੀ ਕੇਤਨਾ ਸ਼ਰਮਾ ਹੈ, ਜਿਸ ਦੇ ਪਿਓ ਪ੍ਰੇਮ ਸ਼ਰਮਾ ਦੀ ਕੁਝ ਮਹੀਨੇ ਪਹਿਲਾਂ ਇੱਕ ਐਕਸੀਡੈਂਟ ਹੋਣ ਕਰਕੇ ਕਾਫੀ ਸੱਟ ਲੱਗੀ ਸੀ, ਜਿਸ ਤੋਂ ਬਾਅਦ ਉਹ ਬੈੱਡ ਉੱਤੇ ਹੀ ਆਪਣੇ ਠੀਕ ਹੋਣ ਦਾ ਇੰਤਜ਼ਾਰ ਕਰ ਰਿਹਾ ਹੈ ਅਤੇ ਹਲਕਾ ਫੁਲਕਾ ਹੱਥ ਆਪਣੀ ਡਾਇਰੀ 'ਚ ਆਪਣੀ ਧੀ ਨਾਲ ਵਟਾਉਂਦੇ ਨੇ। ਪ੍ਰੇਮ ਸ਼ਰਮਾ ਦੇ ਫੱਟੜ ਹੋਣ ਤੋਂ ਬਾਅਦ ਉਹਨਾਂ ਦੇ ਦੁੱਧ ਦਾ ਕਾਰੋਬਾਰ ਲਗਾਤਾਰ ਬਰਬਾਦ ਹੋਣ ਕੰਢੇ ਪਹੁੰਚ ਚੁੱਕਿਆ ਸੀ, ਪਰ ਸਨੀ ਕੇਤਨਾ ਨੇ ਇਸ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ।
ਮੇਰਾ ਨਾਮ ਸਨੀ ਕੇਤਨਾ ਆ, ਮੈਂ ਪਲੱਸ 2 'ਚ ਮੈਡੀਕਲ ਕਰਨ ਦੀ ਆ ਅਤੇ ਮੇਰੇ ਘਰ 'ਚ ਇੱਕ ਮੇਰਾ ਛੋਟਾ ਬ੍ਰਦਰ ਆ, ਇੱਕ ਵੱਡੀ ਸਿਸਟਰ ਆ, ਮੰਮੀ ਆ, ਪਾਪਾ ਆ। ਅਤੇ ਮੈਨੂੰ ਦੁੱਧ ਦਾ ਕੰਮ 'ਚ ਬਹੁਤ ਖੁਸ਼ੀ ਹੈ ਕਿ ਮੈਨੂੰ ਦੁੱਧ ਦਾ ਕੰਮ ਮਿਲਿਆ ਆ, ਗੋਡ ਗਿਫਟ, ਅਤੇ ਮੇਰੇ ਫੈਮਿਲੀ ਨੂੰ ਮਿਲਿਆ ਸੀ, ਹੁਣ ਮੈਨੂੰ ਮਿਲ ਗਿਆ ਆ ਕੰਮ ਕਰਨ ਨੂੰ, ਮੈਂ ਬਹੁਤ ਖੁਸ਼ ਹਾਂ। ਮੇਰੇ ਪਾਪਾ ਦਾ ਐਕਸੀਡੈਂਟ ਹੋ ਗਿਆ ਸੀ, ਮੁੰਡਿਆਂ ਨੇ ਰੋਂਗ ਸਾਈਡ ਤੋਂ ਮਾਰਤਾ ਸੀ ਅਤੇ ਜਿੱਥੇ ਆਪਾਂ ਪਹਿਲਾਂ ਆਪਰੇਸ਼ਨ ਕਰਾਇਆ ਸੀ, ਉਹਨਾਂ ਨੇ ਮਤਲਬ ਕੇਸ ਉਹਨਾਂ ਕੋਲ ਵਿਗੜ ਗਿਆ ਸੀ। ਫਿਰ ਮਤਲਬ ਆਪਾਂ ਡਾਕਟਰ ਪ੍ਰਕਾਸ਼ ਕੋਲ ਖੜ੍ਹਿਆ ਸੀ ਹੋਸਪਿਟਲ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ 6-7 ਮਹੀਨੇ ਬੈੱਡ 'ਤੇ ਰੈਸਟ ਕਰਨੀ ਪਊਗੀ, ਉਹਨਾਂ ਦੇ ਸ਼ਿਕੰਜੇ ਵਗੈਰਾ ਲਾ ਕੇ ਉਹਨਾਂ ਦੀ ਮਤਲਬ ਸਕਿੰਨ ਵਗੈਰਾ ਕਰਨੀ ਪਊਗੀ। ਅਤੇ ਫਿਰ ਕੋਈ ਹੋਰ ਹੈਗਾ ਨਹੀਂ, ਮੇਰਾ ਬ੍ਰਦਰ ਬਹੁਤ ਛੋਟਾ ਸੀ ਅਤੇ ਮੈਨੂੰ ਬਾਈਕ ਆਉਂਦੀ ਸੀ ਅਤੇ ਮੇਰੇ ਘਰ ਦੇ ਕਹਿੰਦੇ ਕਿ ਤੂੰ ਕਰ ਸਕਦੀ ਆ, ਕਿਉਂਕਿ ਮੇਰੇ 2 ਦਿਨ ਕਜ਼ਨ ਨੇ ਦੁੱਧ ਦਿੱਤਾ ਸੀ, ਉਹ ਕੋਲ ਦਿੱਤਾ ਨਹੀਂ ਗਿਆ, ਉਹ ਕਹਿੰਦਾ ਕਿ ਮੇਰੇ ਕੋਲ ਨਹੀਂ ਹੋਣਾ। ਫਿਰ ਮੈਂ ਫੜਿਆ ਖੁਦ ਦੁੱਧ, ਮੈਂ ਕਿਹਾ ਨਹੀਂ, ਮੈਂ ਕਰ ਲੂੰਗੀ, ਟੈਨਸ਼ਨ ਨਾ ਲਵੋ। ਫਿਰ ਮੈਂ ਦੁੱਧ ਫੜਿਆ, ਫਿਰ ਮੈਂ ਦੁੱਧ ਦੇਣਾ ਸ਼ੁਰੂ ਕੀਤਾ। ਫਿਰ ਜਦੋਂ ਮੈਂ ਪਹਿਲੇ ਪਹਿਲੇ ਦਿਨ ਨਵੇਂ ਨਵੇਂ ਗਾਹਕ ਵੇਖੇ, ਥੋੜ੍ਹਾ ਮੈਂ ਵੀ ਘਬਰਾਈ, ਉਹ ਵੀ ਘਬਰਾਈ ਕਿ ਹਾਏ, ਕਿਸ ਤਰ੍ਹਾਂ ਕੁੜੀ ਚਲਾ ਲੂਗੀ।
ਲੋਕਾਂ ਦਾ ਕਿਵੇਂ ਰਿਸਪੌਂਸ ਸੀ ਜਦੋਂ ਪਹਿਲੇ ਪਹਿਲੇ ਸ਼ੁਰੂ ਕੀਤਾ?
ਪਹਿਲੇ ਪਹਿਲੇ ਜਦੋਂ ਲੋਕਾਂ ਦਾ ਰਿਸਪੋਂਸ ਇਹ ਸੀ ਕਿ ਮੈਂ ਜਦੋਂ ਜਾਂਦੀ ਹਾਂ ਨਾ, ਪਹਿਲਾਂ ਲੋਕ ਵੇਖ ਕੇ ਹੱਸਦੇ ਸੀ। ਫਿਰ ਜਦੋਂ ਮੈਂ ਗਾਹਕਾਂ ਘਰੇ ਜਾਣਾ ਸ਼ੁਰੂ ਕੀਤਾ, ਕਹਿੰਦੇ ਹਾਂ, ਸ਼ਰਮਾ ਜੀ ਕਹਿੰਦੇ ਹੁੰਦੇ ਸੀ ਮੇਰੀ ਕੁੜੀ ਮੋਟਰਸਾਈਕਲ ਚਲਾ ਲੈਂਦੀ, ਸਾਨੂੰ ਇਹ ਨਹੀਂ ਪਤਾ ਤੂੰ ਸਾਂਭ ਵੀ ਲੈਣਾ ਸ਼ਰਮਾ ਜੀ ਨੂੰ।
ਹੂੰ।
ਪੁੱਛਦੇ ਵੀ ਹੁੰਦੇ ਸੀ ਕਿ ਪਾਪਾ ਠੀਕ ਆ, ਅਤੇ ਮੈਂ ਕਹਿੰਦੀ ਹੁੰਦੀ ਹਾਂ ਠੀਕ ਆ। ਹੁਣ ਤੁਰ ਫਿਰਨਗੇ ਫੇਰ ਹੀ ਪਤਾ ਲੱਗੂਗਾ। ਫਿਰ ਮੈਂ ਦੁੱਧ ਦੇਣਾ ਸ਼ੁਰੂ ਕੀਤਾ। ਫਿਰ ਹਾਂ, ਤੰਗ ਵੀ ਕਰਦੇ ਸੀ ਲੋਕ, ਮੁਸ਼ਕਿਲ ਇਹ ਸੀ ਕਿ ਥੋੜ੍ਹਾ ਜਿਹਾ ਪਹਿਲੇ ਪਹਿਲੇ ਦਿਨ ਤਾਂ ਵੈਸੇ ਡਰ ਜਿਹਾ ਲੱਗਣ ਲੱਗ ਪਿਆ ਸੀ, ਫਿਰ ਹੌਲੀ ਹੌਲੀ ਆਦਤ ਹੀ ਪੈ ਗਈ ਸੀ ਇਹ ਚੀਜ਼ ਦੀ। ਅੱਗੇ ਮੈਂ ਮੈਡੀਕਲ ਕਰਨੀ ਆ ਅਤੇ ਵੇਖੂੰ, ਵੈਟਰਨਰੀ ਡਾਕਟਰ ਬਣਨਾ ਚਾਹੂੰਗੀ।
ਵੈਟਰਨਰੀ ਡਾਕਟਰ।
ਹਾਲਾਤ ਖਰਾਬ ਹੁੰਦੇ ਪਰ ਬਹਿਣਾ ਨਹੀਂ ਚਾਹੀਦਾ, ਸਾਥ ਦੇਣਾ ਚਾਹੀਦਾ ਘਰਦਿਆਂ ਦਾ। ਘਰਦੇ ਘਬਰਾਉਣ ਨਾ, ਕਿਉਂਕਿ ਕਈ ਜਾਣੇ ਘਬਰਾ ਜਾਂਦੇ ਛੇਤੀ, ਅਤੇ ਘਬਰਾਉਣਾ ਨਹੀਂ ਚਾਹੀਦਾ, ਸਗੋਂ ਅੱਗੇ ਆਪਣਾ ਮੋਟੀਵੇਸ਼ਨ ਰੱਖੋ ਕਿ ਜੇ ਮੇਰੇ ਪਾਪਾ ਕਰ ਸਕਦੇ, ਮੈਂ ਵੀ ਕਰ ਸਕਦੀ ਹਾਂ, ਮੇਰੀ ਮੰਮੀ ਕਰਦੀ ਹੈ ਤਾਂ ਮੈਂ ਵੀ ਕਰ ਸਕਦੀ।
ਕਿੰਨੇ
ਮੈਂ 2:30 ਵਜੇ ਉੱਠ ਜਾਂਦੀ ਹਾਂ, ਚਵਾਈ ਕਰਵਾ ਕੇ 5 ਕੁ ਵਜੇ ਫਰੀ ਹੋ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਦੁੱਧ ਦੇਣਾ ਸ਼ੁਰੂ ਕਰ ਦਿੰਦੀ ਹਾਂ, 12-11 ਵੱਜ ਜਾਂਦੇ ਮੈਨੂੰ। ਉਸ ਤੋਂ ਬਾਅਦ ਮੈਂ ਸਟੱਡੀ ਲਈ ਚੱਲ ਜਾਂਦੀ ਹਾਂ ਅਤੇ 2 ਕੁ ਵਜੇ ਫਿਰ ਮੇਰੀ ਸ਼ਾਮ ਦੀ ਚਵਾਈ ਸ਼ੁਰੂ ਹੋ ਜਾਂਦੀ ਆ।
ਪੜ੍ਹਾਈ?
ਪੜ੍ਹਾਈ ਮੈਂ ਫਿਰ ਸ਼ਾਮੀ 5 ਕੁ ਵਜੇ ਟਿਊਸ਼ਨਸ ਜਾਂਦੀ ਹਾਂ।
ਹੁਣ ਪਿਓ ਆਪਣੀ ਧੀ ਉੱਤੇ ਮਾਣ ਕਰਦਾ ਨਹੀਂ ਥੱਕਦਾ।
ਮੈਂ ਭਾਜੀ, ਮੇਰਾ ਨਾਮ ਪ੍ਰੇਮ ਕੁਮਾਰ ਹੈ, ਮੈਂ ਮਾਹਲ ਪਿੰਡ ਅਨਮੋਲ ਇਨਕਲੇਵ 'ਚ ਰਹਿੰਦਾ ਜੀ। ਮੈਂ 1.5 ਕੁ ਸਾਲ ਤੋਂ ਮੇਰੇ ਸੱਟ ਲੱਗੀ ਹੋਈ ਲੱਤ ਦੀ, ਲੱਤ ਟੁੱਟ ਗਈ ਸੀ ਮੇਰੀ, ਅਤੇ ਮੇਰੀ ਬੇਟੀ ਜਿਹੜੀ ਹੈ ਸਾਰਾ ਮੇਰਾ ਡੰਗਰਾਂ ਦਾ ਕਾਰਜ ਕਰਦੀ ਪਈ, ਸਾਂਭਦੀ ਪਈ ਸੀ। ਅਤੇ ਹੁਣ ਤਾਂ ਸਾਡੇ ਡੰਗਰ ਵੀ ਵਿਕ ਚੁੱਕੇ ਆ ਅਤੇ ਬਹੁਤ ਸਾਡਾ ਸਰਕਲ ਖਰਾਬ ਹੋਇਆ ਅਤੇ ਬੇਟੀ ਨੇ ਸਾਰਾ ਕੰਮ ਸਾਂਭਿਆ। ਪਰ ਮੈਨੂੰ ਆਪਣੀ ਬੇਟੀ ਦੇ ਬੇਟਿਆਂ ਨਾਲੋਂ ਜ਼ਿਆਦਾ ਮਾਣ ਹੈ ਕਿ ਚਲੋ ਬੇਟਾ ਛੋਟਾ ਵਾ ਅਤੇ ਚਲੋ ਬੇਟੀ ਨੇ ਬੇਟਿਆਂ ਵਰਗਾ ਕੰਮ ਕੀਤਾ ਹੈ ਔਰ ਮੇਰੀ ਬੇਟੀ ਨੇ ਬੇਟਿਆਂ ਤੋਂ ਵੱਧ ਕੇ ਕੰਮ ਕੀਤਾ। ਸਾਡੇ ਕੋਲ ਵੀ ਨਹੀਂ ਆਪਣੀ ਲਾਈਫ ਵਿੱਚ ਇੰਨੀ ਪੇਰੈਂਟਸ ਦੀ ਸੇਵਾ ਹੋਈ ਜਿੰਨੀ ਮੇਰੀ ਬੇਟੀ ਨੇ ਮੇਰੀ ਸੇਵਾ ਕੀਤੀ।
ਪਹਿਲਾਂ ਕੀ ਕੰਡੀਸ਼ਨ ਸੀਗੀ ਤੁਹਾਡੀ ਜੀ ਇਹ?
ਪਹਿਲੀ ਠੀਕ ਸੀ ਕੰਡੀਸ਼ਨ, ਬਾਕੀ ਹੁਣ ਮੇਰੀ ਬੇਟੀ ਨੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ।
ਰੂਟੀਨ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਦੇ?
ਰੂਟੀਨ ਦੇ ਵਿੱਚ ਮੇਰੇ ਤੋਂ ਹੀ ਵਧੀਆ ਵਾ। ਮੈਂ ਤਾਂ ਪਤਾ ਨਹੀਂ ਮੇਰੇ ਨਾਲੋਂ ਛੇਤੀ ਦੁੱਧ ਦੇ ਕੇ ਆ ਜਾਂਦੀ ਹੈ, ਸਾਰਾ ਕੰਮ ਜਿਹੜਾ ਵਾ ਛੇਤੀ ਕਰ ਲੈਂਦੀ ਹੈ।
ਤੇ ਗਾਹਕਾਂ ਨੇ ਕਦੀ ਤੁਹਾਨੂੰ ਕੰਪਲੇਨ ਕੀਤੀ ਜਾਂ ਕੋਈ ਇੱਦਾਂ?
ਨਹੀਂ, ਗਾਹਕਾਂ ਦੀ ਕੋਈ ਕੰਪਲੇਂਟ ਨਹੀਂ ਮੇਰੇ ਗਾਹਕ ਦੀ ਕੋਈ, ਸਾਰੇ ਪ੍ਰਾਊਡ ਫੀਲ ਕਰਦੇ ਆ।
ਕੀ ਫੋਨ ਆਉਂਦਾ ਤੁਹਾਨੂੰ ਗਾਹਕਾਂ ਦਾ?
ਗਾਹਕਾਂ ਦੀ ਮੈਨੂੰ ਕਦੀ ਸ਼ਿਕਾਇਤ ਨਹੀਂ ਆਈ। ਗਾਹਕਾਂ ਨੇ ਬੜੇ ਖੁਸ਼ ਹੋ ਕੇ ਮੇਰੀ ਬੱਚੀ ਦਾ, ਮੇਰਾ, ਸਾਰਿਆਂ ਦਾ ਸਾਥ ਦੇ ਰਹੇ ਆ ਅਤੇ ਗਾਹਕਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਆ। ਟਾਈਮ ਨਾਲ ਗਾਹਕਾਂ ਨੂੰ ਦੁੱਧ ਵੀ ਮਿਲ ਜਾਂਦਾ, ਟਾਈਮ ਸਿਰ ਸਭ ਕੁਛ ਮਿਲ ਜਾਂਦਾ।
ਕਿੰਨਾ ਕੁ ਮਾਣ ਮਹਿਸੂਸ ਕਰਦੇ ਜੇ ਤੁਹਾਡੀ ਬੇਟੀ ਜੇ ਘਰਾਂ 'ਚ ਦੁੱਧ ਪਾ ਕੇ ਜਾਂਦੀ ਹੈ ਜਾਂ ਕਿਸ ਤਰ੍ਹਾਂ?
ਮੈਨੂੰ ਬਹੁਤ ਮਾਣ ਹੈ ਬੱਚੀ 'ਤੇ ਅਤੇ ਜਿਹੜਾ ਕਿ ਮੇਰਾ ਔਖੇ ਟਾਈਮ ਸਾਂਭਿਆ ਕੀਤਾ ਅਤੇ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ।
ਸੋ ਅਸੀਂ ਵੀ ਸ਼ਰਮਿਆਂ ਦੀ ਧੀ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋਏ ਇਹੋ ਅਰਦਾਸ ਕਰਦੇ ਹਾਂ ਕਿ ਛੇਤੀ ਇਸ ਦਾ ਪਿਓ ਤੰਦਰੁਸਤ ਹੋਵੇ ਤੇ ਕੇਤਨਾ ਆਪਣੇ ਡਾਕਟਰ ਬਣਨ ਦਾ ਸੁਪਨਾ ਪੂਰਾ ਕਰੇ। Haqeeqat TV Punjabi ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।
ਅਜਿਹੀ ਕੋਈ ਪਰੇਸ਼ਾਨੀ ਨਹੀਂ ਜਿਸ ਦਾ ਕੋਈ ਹੱਲ ਨਾ ਹੋਵੇ। ਕੀ ਤੁਸੀਂ ਪਰੇਸ਼ਾਨ ਹੋ? ਤਾਂ ਅੱਜ ਹੀ ਸੰਪਰਕ ਕਰੋ ਮੀਆਂ ਸੁਬੇਰ ਖਾਨ, 9814460154। ਪਤਾ ਲੁਧਿਆਣਾ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਕੰਮ ਦੀ ਗਾਰੰਟੀ ਅਸਟਾਮ ਪੇਪਰ ਤੇ ਲਿਖ ਕੇ ਲਵੋ। ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਪ੍ਰੇਮੀ ਪ੍ਰੇਮਿਕਾ ਚ ਝਗੜਾ, ਸੌਤਨ ਦੁਸ਼ਮਣ ਦਾ ਖਾਤਮਾ, ਤਲਾਕ ਕੇਸ, ਵਿਦੇਸ਼ ਯਾਤਰਾ, ਜ਼ਮੀਨੀ ਝਗੜਾ, ਕਰਜ਼ਾ ਮੁਕਤੀ, ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਵਿੱਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੀਆਂ ਸੁਬੇਰ ਖਾਨ, 98154 60154, ਪਤਾ ਲੁਧਿਆਣਾ।